ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਹੋਵੋਗੇ ਜੀ। ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ। ਦਿਨ ਹੈਗਾ ਐਤਵਾਰ, ਟਾਈਮ ਹੋ ਗਿਆ ਸਵੇਰ ਦੇ 7 ਵਜੇ ਦਾ ਤੇ ਮੈਂ ਇੱਧਰ ਸਾਰਾ ਬੈੱਡ ਤੇ ਖਲਾਰਾ ਪਾਤਾ ਹੈ। ਸਾਰੇ ਜਿਹੜੇ ਕੱਪੜੇ ਆ ਉਹ ਬੈੱਡ ਤੇ ਇੱਧਰ ਸੁੱਟੇ ਪਏ ਆ, ਕਿਉਂਕਿ ਅੱਜ ਮੈਂ ਧੋ ਰਹੀ ਹਾਂ ਫਰਸ਼ਾਂ ਵਗੈਰਾ, ਇੱਧਰੋਂ ਸਾਰੇ ਕਮਰੇ, ਲੋਬੀ ਵਗੈਰਾ ਧੋ ਰਹੀ ਹਾਂ। ਹੁਣ ਚਲੋ ਥੋੜ੍ਹਾ ਜਿਹਾ ਪਾਣੀ ਆ ਗਿਆ, ਪਹਿਲਾਂ ਬਹੁਤ ਪਾਣੀ ਦੀ ਕਮੀ ਸੀਗੀ ਤੇ ਗਰਮੀਆਂ ਦਾ ਜਿਹੜਾ ਮਿੱਟੀ ਘੱਟਾ ਆ ਉਹ ਅੱਜ ਕੱਢਦੇ ਆ ਸਾਰਾ। ਤੇ ਇੱਧਰ ਖਿੜਕੀਆਂ ਵਗੈਰਾ ਉਹ ਵੀ ਧੋਣੀਆਂ ਸਾਰੀਆਂ, ਇੱਧਰ ਖੋਲ੍ਹ ਖੋਲ੍ਹ ਕੇ ਰੱਖੀਆਂ, ਪਰਦੇ ਵਗੈਰਾ ਸਾਈਡ 'ਚ ਕੀਤੇ ਆ ਤੇ ਸਫਾਈ ਕਰਾਂਗੇ। ਮਿਲਾਂਗੇ ਬਾਅਦ ਵਿੱਚ, ਕਾਫੀ ਟਾਈਮ ਲੱਗ ਜੂਗਾ ਕਿਉਂਕਿ ਧੋਣ ਦੇ ਵਿੱਚ ਆ ਜਿਹੜੀਆਂ ਕੰਧਾਂ ਤੋਂ ਹਨਾ ਬਹੁਤ ਸੀਮੈਂਟ ਜਿਹਾ ਉਤਰਦਾ ਰਹਿੰਦਾ ਆ, ਇਸ ਕਰਕੇ ਕਾਫੀ ਟਾਈਮ ਲੱਗ ਜਾਂਦਾ ਸਫਾਈ ਕਰਨ ਦੇ ਵਿੱਚ। ਚਲੋ ਜੀ, ਮਿਲਾਂਗੇ ਬਾਅਦ ਵਿੱਚ, ਬਣੇ ਰਹੋ ਵਲੌਗ ਦੇ ਵਿੱਚ। ਪੂਰਾ ਵਲੌਗ ਜ਼ਰੂਰ ਦੇਖਿਓ, ਦੇਖਣ ਤੋਂ ਬਾਅਦ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਓ ਜੀ, ਕਮਰੇ ਧੋਤੇ, ਲਾਈਟ ਚਲ ਗਈ ਸੀ ਵਿੱਚ ਹੀ ਤੇ ਇਸ ਕਰਕੇ ਦੋ ਕਮਰੇ ਛੱਡਤੇ, ਉਹਨਾਂ 'ਚ ਪੋਚਾ ਲਾਵਾਂਗੇ। ਇੱਧਰ ਪੌੜੀਆਂ ਵਗੈਰਾ ਧੋਤੀਆਂ। ਇੱਧਰ ਹੁਣ ਮੈਂ ਪਾਉਂਦੀ ਸੀ ਸਰਫ, ਸਰਫਾ ਪਾ ਕੇ ਫਰਸ਼ ਸਾਰਾ ਧੋਨੀ ਆ ਤੇ ਵਧੀਆ ਸਾਫ਼ ਹੋ ਜਾਊਗਾ। ਬਹੁਤ ਰੇਤਾ ਆ ਜਾਂਦਾ ਹੈ ਤੇ ਸਰਫ ਨਾਲ ਸਾਫ਼ ਨਿਕਲ ਰਿਹਾ ਹੈ, ਮੈਲ ਜੀ ਬਹੁਤ ਉਤਰਦੀ ਸਰਫ ਪਾ ਕੇ। ਲਓ ਜੀ, ਹੁਣ ਸਾਰੀ ਫਰਸ਼ ਧੋਤੀ ਆ, ਪਾਣੀ ਪਾਣੀ ਹੋਇਆ ਪਿਆ। ਹੁਣ ਮੈਂ ਇਹਨੂੰ ਵਾਈਪਰ ਨਾਲ ਸੁਕਾਉਣੀ ਆ ਤੇ ਬਾਹਰ ਵਿਹੜੇ ਵਾਲੇ 'ਚ ਰੇਤਾ ਹਜੇ ਕਾਫੀ ਹੋ ਗਿਆ, ਉਹ ਤਾਂ ਅੱਜ ਸਫਾਈ ਹੋਣੀ ਨੀਗੀ। ਵਾਈਪਰ ਨਾਲ ਸਾਰੀ ਫਰਸ਼ ਜਿਹੜੀ ਆ ਉਹ ਸੁਕਾ ਦਿੰਨੀ ਆ, ਕਿਉਂਕਿ ਹੁਣ ਗਰਮੀ ਵੀ ਆ ਰਹੀ ਹੈ ਤੇ ਸਾਰਿਆਂ ਨੂੰ ਐਂ ਆ ਵੀ ਛੇਤੀ ਛੇਤੀ ਅੰਦਰਾਂ 'ਚ ਜਾਈਏ। ਮੈਂ ਇੱਕ ਉਧਰ ਕੂਲਰ ਲਾਤਾ, ਇੱਧਰ ਪੱਖਾ ਲਾ ਕੇ ਸੁਕਾ ਰਹੀ ਹਾਂ ਛੇਤੀ। ਮੈਂ ਕਿਹਾ ਸੁੱਕ ਜੇ, ਟਾਈਮ ਹੋ ਗਿਆ 10 ਵਜੇ ਦਾ। ਜੀ, ਟਾਈਮ ਹੋ ਗਿਆ 12 ਵਜੇ ਦਾ। ਹੁਣ ਆਪਾਂ ਸਾਰਾ ਇੱਥੇ ਵਾਈਪਰ ਨਾਲ ਸੁਕਾ ਕੇ ਸਮਾਨ ਵਗੈਰਾ ਸਾਰਾ ਸੈੱਟ ਕਰਕੇ ਰੱਖਤਾ। ਚਲੋ ਸਫਾਈ ਹੋ ਗਈ। ਤੇ ਇੱਧਰ ਆਹ ਇੰਡੋਰ ਪਲਾਂਟ ਜਿਹੜਾ ਇਹ ਵੀ ਧੋ ਕੇ ਵਧੀਆ ਤਰ੍ਹਾਂ ਹੁਣ ਇਸ ਨੂੰ ਵੀ ਰੱਖਦੇ, ਇਹਦੀਆਂ ਪੱਤੀਆਂ ਵਗੈਰਾ ਚੰਗੀ ਤਰ੍ਹਾਂ ਧੋਤੀਆਂ। ਉਧਰ ਮੂੜਾ ਜਿਹੜਾ ਆ, ਮੂੜੇ ਨੂੰ ਵੀ ਧੋਤਾ ਹੈ, ਇਹਨੂੰ ਧੁੱਪੇ ਸੁੱਕਣਾ ਪਾ ਰੱਖਿਆ। ਇਹ ਸਾਰਾ ਖਲਾਰਾ ਬਾਅਦ 'ਚ ਚੱਕਾਂਗੇ ਕਿਉਂਕਿ ਹੁਣ ਗਰਮੀ ਹੋ ਗਈ ਬਹੁਤ ਜ਼ਿਆਦਾ ਤੇ ਹੁਣ ਕਰਦੇ ਆ ਰੈਸਟ। ਤਾਂ ਹੈ ਨਹੀਂ, ਪਰ ਉਹੀ ਹੁਮਸ ਜਿਹੀ ਬਣੀ ਹੋਈ ਆ ਤਾਂ ਹੁਮਸ ਕਰਕੇ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ। ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਬਾਅਦ ਵਿੱਚ। ਤਾਂ ਨਾ ਕੋਈ ਬੱਦਲ ਸੀ ਤੇ ਨਾ ਕੋਈ ਹਵਾ ਸੀ ਤੇ ਦੁਪਹਿਰ ਨੂੰ ਆ ਗਿਆ ਮੀਂਹ। ਹੁਣ ਫੇਰ ਤਿੱਖੀ ਧੁੱਪ ਨਿਕਲ ਆਈ।
ਸ਼ੁਕਰ ਅੱਜ ਮੈਂ ਬਾਹਰਲਾ ਵਿਹੜਾ ਨਹੀਂ ਧੋਤਾ ਤੇ ਮੀਂਹ ਆ ਗਿਆ, ਖਲਾਰਾ ਉਨਾ ਹੀ ਪੈ ਗਿਆ। ਬਸ ਅੰਦਰ ਅੰਦਰ ਦੀ ਸਫਾਈ ਮੈਂ ਜਿਹੜੀ ਆ ਉਹ ਕਰ ਲਈ ਸੀਗੀ ਤੇ ਮੈਂ ਸਫਾਈ ਕਰ ਲਈ, ਮੰਮੀ ਨੇ ਬਣਾ ਲਏ ਤੰਦੂਰ ਤੇ ਫੁਲਕੇ। ਰਲ ਮਿਲ ਕੇ ਛੇਤੀ ਕੰਮ ਨਿਬੜ ਗਿਆ, ਨਹੀਂ ਤਾਂ ਬਹੁਤ ਧੁੱਪ ਚੜ੍ਹ ਜਾਂਦੀ ਆ। ਫਿਰ ਵੀ ਮੈਨੂੰ ਕੰਮ ਨਿਬੇੜਦੇ ਨਿਬੇੜਦੇ 12 ਵੱਜ ਹੀ ਗਏ। ਤੇ ਹੁਣ ਹੋ ਗਿਆ ਜੀ ਦੁਪਹਿਰ ਦਾ ਟਾਈਮ, ਚਾਹ ਪਾਣੀ ਆਪਾਂ ਪੀ ਲਿਆ। ਹੁਣ ਮੈਂ ਧਰ ਰਹੀ ਹਾਂ ਦਾਲ। ਅੱਜ ਬਣਾ ਰਹੀ ਹਾਂ ਸਾਬਤ ਮੂੰਗੀ ਦੀ। ਅੱਜ ਹਾਰੇ ਵਿੱਚ ਨਹੀਂ ਧਰ ਹੋਣੀ ਕਿਉਂਕਿ ਇੱਕ ਤਾਂ ਟਾਈਮ ਵੀ ਜ਼ਿਆਦਾ ਹੋ ਗਿਆ, 3 ਵੱਜ ਗਏ। ਦੂਸਰਾ ਇਹ ਹੈ ਕਿ ਬੱਦਲ ਫੇਰ ਗੱਜੀ ਜਾਂਦਾ, ਕੋਈ ਪਤਾ ਨਹੀਂ ਮੀਂਹ ਫੇਰ ਆ ਜਾਵੇ, ਤੇ ਇਸ ਕਰਕੇ ਕੁੱਕਰ ਦੇ ਵਿੱਚ ਹੀ ਧਰ ਦਿੰਨੀ ਆ। ਮੈਂ ਭੇਜਤੀ ਸੀਗੀ ਜਦੋਂ ਚਾਹ ਬਣਾਉਣ ਲੱਗੀ, ਤਾਂ ਹੁਣ ਇਸ ਨੂੰ ਧੋ ਕੇ ਹੁਣ ਧਰ ਦਿੰਨੀ ਆ। ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ, ਮਿਲਾਂਗੇ ਥੋੜ੍ਹੇ ਟਾਈਮ ਬਾਅਦ। ਬੱਦਲ ਫੇਰ ਬਣ ਗਏ, ਲੱਗਦਾ ਮੀਂਹ ਫੇਰ ਆਊਗਾ ਹੁਣ। ਇੱਧਰ ਪਾਣੀ ਖੜ ਗਿਆ। ਆ ਜਾ, ਦਾਦਾ ਜੀ ਮੰਡੀ ਜਾਂਦੇ, ਆ ਜਾ, ਚੀਜ਼ੀ ਲਿਆ ਕੇ ਦੇਣਗੇ। ਜਾਣਾ? ਅੱਜ ਤਾਂ ਸੋਹਣਾ ਲੱਗੀ ਜਾਂਦਾ, ਕੁੜਤਾ ਪਜਾਮਾ ਪਾ ਰੱਖਿਆ ਅੱਜ ਤਾਂ, ਹੈਂ? ਹੈਂ? ਪਕੌੜੇ ਬਣਾਏ ਆ? ਮੈਨੂੰ ਵੀ ਦੇ ਜਾ ਫਿਰ, ਮੇਰਾ ਵੀ ਜੀ ਕਰਦਾ ਪਕੌੜੇ ਖਾਣ ਦਾ। ਲੈ ਦੇਖੀ, ਉਹ ਤਾਂ ਦਾਦੇ ਨੂੰ ਕਹੀ ਜਾਂਦਾ ਮੈਂ ਚੀਜ਼ੀ ਲਿਆ ਕੇ ਦੇਈਂ। ਲਓ ਜੀ, ਹੁਣ ਮੈਂ ਜਿਹੜੀ ਕੱਲ੍ਹ ਸਲਵਾਰ ਸੀ ਰਹੀ ਸੀ ਉਹਦੇ ਪੌਂਚੇ ਬਣਾ ਰਹੀ ਹਾਂ। ਤੇ ਅੱਜ ਮੈਨੂੰ ਬੁਕਰਮ ਨਹੀਂ ਲੱਭੀ ਕਿਉਂਕਿ ਕਾਫੀ ਟਾਈਮ ਹੋ ਗਿਆ ਮੈਂ ਹੁਣ ਕਦੇ ਸੂਟ ਸੀਂਤੇ ਨਹੀਂ ਗੇ ਤੇ ਬੁਕਰਮ ਲੱਭੀ ਨਹੀਂ। ਤੇ ਜੇ ਆਪਣੇ ਕੋਲ ਬੁਕਰਮ ਨਾ ਹੋਵੇ ਤਾਂ ਆਪਾਂ ਇਸ ਤਰ੍ਹਾਂ ਵੀ ਆਪਣੀ ਸਲਵਾਰ ਜਿਹੜੀ ਹੈ ਤਿਆਰ ਕਰ ਸਕਦੇ ਹਾਂ। ਮੈਂ ਪੁਰਾਣੀ ਜਿਹੜੀ ਸਲਵਾਰ ਸੀਗੀ, ਜਿਹੜੀ ਘਸ ਗਈ ਸੀਗੀ, ਤੇ ਉਸ ਦੇ ਪੌਂਚੇ ਜਿਹੜੇ ਕੱਟ ਲਏ ਆ। ਇਹ ਵੀ ਆਪਾਂ ਨੂੰ ਬੁਕਰਮ ਦਾ ਕੰਮ ਹੀ ਦੇ ਜਾਂਦੀ ਹੈ। ਇਸ ਨੂੰ ਇਸ ਪੌਂਚੇ ਵਿੱਚ ਪਾ ਕੇ ਤੇ ਆਹ ਮੈਂ ਪੌਂਚਾ ਤਿਆਰ ਕਰ ਲਿਆ ਤੇ ਹੁਣ ਦੂਸਰਾ ਪੌਂਚਾ ਜਿਹੜਾ ਆ ਉਹ ਤਿਆਰ ਕਰਨਾ, ਉਸ ਵਾਸਤੇ ਮੈਂ ਕੱਪੜਾ ਕੱਟ ਲਿਆ ਤੇ ਇਸ ਦੇ ਵਿੱਚ ਪਾ ਕੇ ਤੇ ਇਹਨੂੰ ਸੀ ਲੂੰਗੀ। ਇਸ ਤਰ੍ਹਾਂ ਵੀ ਆਪਾਂ ਜਿਹੜੀ ਕਈ ਵਾਰ ਆਪਣੇ ਕੋਲ ਬੁਕਰਮ ਨਹੀਂ ਵੀ ਹੁੰਦੀ ਗੀ ਤੇ ਜਿਹੜਾ ਆਪਾਂ ਮਤਲਬ ਘਰੇ ਵਗੈਰਾ ਪਾਉਣਾ ਸੂਟ ਹੈ ਨਾ, ਉਸ ਦੀ ਸਲਵਾਰ ਜਿਹੜੀ ਇਸ ਤਰ੍ਹਾਂ ਤਿਆਰ ਕਰ ਸਕਦੇ ਹਾਂ। ਇਹ ਭਾਵੇਂ ਥੋੜ੍ਹਾ ਆਇਆ, ਮੌਸਮ ਹੋ ਗਿਆ ਠੰਡਾ, ਕਾਂ ਕੁਛ ਖਾਣ ਨੂੰ ਭਾਲ ਰਹੇ। ਚਲ ਇੰਨੇ ਨਾਲ ਠੰਡਕ ਜਿਹੀ ਹੋ ਗਈ, ਬਹੁਤ ਜ਼ਿਆਦਾ ਹੁਮਸ ਹੋ ਜਾਂਦੀ, ਗਰਮੀ ਬੜੀ ਹੋ ਜਾਂਦੀ। ਇੱਧਰ ਘਾਹ ਦੇਖੋ ਕਿੰਨਾ ਹੋ ਗਿਆ ਇਹਦੇ ਵਿੱਚ, ਜਿਹੜਾ ਮੇਨ ਪੌਦਾ ਲਾਇਆ ਉਹ ਤਾਂ ਹੋਇਆ ਨਹੀਂ, ਘਾਹ ਜ਼ਿਆਦਾ ਹੋ ਗਿਆ। ਇੱਧਰ ਕੱਢਣ ਆਏ ਸੀਗੇ ਧਾਰ, ਹੁਣ ਸ਼ਾਮ ਦਾ ਟਾਈਮ ਹੋ ਗਿਆ, ਠੰਡ ਕਰਕੇ ਭੁੱਖ ਬੜੀ ਲੱਗਦੀ, ਭਾਲਦੀ ਆਂ ਪੂਰਾ ਖਾਣ ਨੂੰ। ਮੀਂਹ ਪੈਣ ਤੇ ਗੋਡੀ ਹੋ ਰਹੀ। ਐਸੇ ਗਮਲੇ 'ਚ ਹੀ?
ਨਹੀਂ, ਉਹ ਕਿਆਰੀ ਚ ਲਾਉਣੇ, ਗਮਲੇ ਚ ਲਾਤਾ ਮਾੜਾ ਮਾੜਾ।
ਅੱਛਾ, ਪਾਲਕ ਲੱਗ ਰਹੀ ਹੈ। ਮੀਂਹ ਪੈਂਦੇ ਰਹੇ ਫਿਰ ਤਾਂ ਹੋ ਜੂਗੀ।
ਅੱਗੇ ਲਾਈ ਸੀ, ਉੱਗ ਹੀ ਗਈ ਉੱਪਰ।
ਉੱਗ ਗਈ ਨਿੱਕੀ ਨਿੱਕੀ, ਉਹ ਅੱਛਾ ਉੱਪਰ ਲਾਈ ਹੈ ਨਾ। ਅਗੇਤੀ ਪਾਲਕ ਹੋ ਜੂਗੀ ਫਿਰ ਤਾਂ। ਇੱਧਰ ਲਾਈ ਵੀ ਜਾਂਦੇ ਸੀਗੇ ਡੈਡੀ ਮੈਨੂੰ ਲੱਗਦਾ।
ਕਿਹਨੇ?
ਪਾਲਕ ਕਿ ਨਹੀਂ ਲਾਈ?
ਨਹੀਂ ਲਾਈ।
ਅੱਛਾ।
ਬੱਦਲ ਫੇਰ ਗੱਜ ਰਿਹਾ, ਰਾਤ ਨੂੰ ਆਊਗਾ ਲੱਗਦਾ ਹੁਣ। ਉਹ ਬੂਟਾ ਪਤਾ ਨਹੀਂ ਕਿਉਂ ਸੁੱਕਣ ਲੱਗ ਗਿਆ ਨਾ, ਪੱਤੇ ਜੇ। ਲਓ ਜੀ, ਇੱਧਰ ਲੱਗ ਰਹੀ ਹੈ ਪਾਲਕ ਦੇ ਬੀ। ਪਾਲਕ ਉੱਗ ਜੂਗੀ, ਅਗੇਤੀ ਪਾਲਕ ਮਿਲ ਜੂਗੀ। ਕਿਤੇ ਰੋਟੀ ਮਿਲ ਗਈ, ਖੁਸ਼ ਹੋ ਗਿਆ। ਚਲੋ ਉੱਡ ਗਿਆ ਲੈ ਕੇ। ਬੱਦਲ ਗੱਜ ਰਿਹਾ ਵੀ।
ਮੈਂ ਤਾਂ ਕਦੋਂ ਦੇ ਗੱਜੀ ਜਾਂਦਾ।
ਇੱਧਰ ਤੰਦੂਰ ਤਪ ਰਿਹਾ। ਮੈਂ ਉਤਲਾ ਗੇਟ ਲਾਇਆ ਵਾ ਨਾ ਕਿ ਮਨਵੀਰ ਲਾਇਆ ਹੈ?
ਹਾਂ, ਗੇਟ ਲਾਇਆ। ਮਨਵੀਰ ਤੇ ਲਵਾਇਆ ਤਾਂ ਸੀਗਾ ਸੱਚ।
ਦੇਖਦੀ ਐ ਲਾਤਾ ਕਿ ਨਹੀਂ ਲਾਤਾ।
ਨਹੀਂ ਨਹੀਂ, ਲਾਇਆ ਸੀ, ਲਾਇਆ ਸੀ। ਆਏ ਨਹੀਂ ਪਤਾ ਕੁੰਡੀਆਂ ਕਿਵੇਂ ਲਾਈਆਂ।
ਚਲੋ ਉਹ ਤਾਂ ਕੋਈ ਨਾ।
ਉਹ ਤਾਂ ਕਣੀਆਂ ਡਿੱਗਦੀਆਂ ਸੀ, ਮੈਂ ਕਿ ਤੇਰੀ ਮੰਮੀ ਨੇ ਮਸਾਂ ਸਾਫ਼ ਕੀਤਾ।
ਹੋਰ ਕੀ,
ਮੈਂ ਕਿਹਾ ਚੱਲ ਵੀ ਜਾ ਕਰਿਆ ਬੰਦ।
ਰੋਟੀ ਖਾਈਏ ਔਰ ਸੋਈਏ।
ਬਸ ਇਸੇ ਨੇ ਬਾਲਣ ਜਿਹੜਾ ਮੱਚੀ ਜਾਂਦਾ, ਇਸੇ ਨੇ ਬਾਲਦਾ।
ਠੀਕ ਹੈ, ਥਕਾਵਟ ਜੀ ਹੋ ਗਈ ਅੱਜ ਕਾਫੀ। ਗੇਟ ਦੇਖ ਲਾਂ ਉਤਲਾ ਲਾਤਾ ਕਿ ਨਹੀਂ ਲਾਤਾ, ਲੱਗਿਆ ਪਿਆ। ਚਲ ਹੁਣ ਕਰਦੇ ਆ ਮੈਂ ਪੇੜੇ। ਤੰਦੂਰ ਮੰਮੀ ਨੇ ਤਪਾ ਲਿਆ। ਉਧਰ ਕਿਚਨ ਦਾ ਕੰਮ ਕਾਜ ਹੋ ਗਿਆ ਆਪਣਾ, ਸਾਰਾ ਕੰਮ ਕਾਜ ਕਰ ਲਿਆ, ਦਾਲ ਬਣ ਗਈ ਹੈ। ਚਲੋ ਜੀ, ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ ਦਾ ਕਰ ਰਹੇ ਹਾਂ ਐਂਡ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਹੁਤ ਵਧੀਆ ਲੱਗਦੇ ਤੁਹਾਡੇ ਕਮੈਂਟ ਤੇ ਅਗਲਾ ਵਲੌਗ ਬਣਾਉਣ ਵਾਸਤੇ ਆਪਾਂ ਨੂੰ ਬਹੁਤ ਐਨਕਰੇਜ ਕਰਦੇ ਆ ਤੁਹਾਡੇ ਕਮੈਂਟ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।